Hello, welcome to my channel Punjabi classes. ਅੱਜ ਦਾ ਸਾਡਾ ਪਾਠ ਹੈ ਨਵੀਆਂ ਗੱਲਾਂ। ਛੇਵੀਂ ਜਮਾਤ ਦੀ ਪੁਸਤਕ ਸਬਰੰਗ ਵਿੱਚੋਂ ਲਿਆ ਗਿਆ ਇਹ ਪਾਠ ਤੀਸਰਾ ਹੈ ਤੇ ਲੇਖਕ ਗੁਰਬਚਨ ਸਿੰਘ ਭੁੱਲਰ ਦੁਆਰਾ ਲਿਖਿਆ ਗਿਆ ਹੈ। ਇਸ ਦੇ ਥੋੜ੍ਹੇ ਪਾਠ ਦੇ ਬਾਰੇ ਥੋੜ੍ਹੀ ਜਾਣਕਾਰੀ ਲੈ ਲੈਂਦੇ ਹਾਂ ਅਸੀਂ। ਨਵੇਂ ਜ਼ਮਾਨੇ ਦੀਆਂ ਨਵੀਆਂ ਗੱਲਾਂ ਹੁੰਦੀਆਂ ਹਨ ਤੇ ਪੁਰਾਣੇ ਜ਼ਮਾਨੇ ਦੀਆਂ ਬਹੁਤ ਸਾਰੀਆਂ ਗੱਲਾਂ ਬਦਲ ਗਈਆਂ ਹਨ। ਨਵੇਂ ਜ਼ਮਾਨੇ ਵਿੱਚ ਦੇਸ਼ ਵਿਦੇਸ਼ ਇੱਕ ਹੁੰਦੇ ਜਾ ਰਹੇ ਹਨ। ਇਸ ਪਾਠ ਦੀਆਂ ਕਿਹੜੀਆਂ ਗੱਲਾਂ ਤੁਹਾਨੂੰ ਹਾਲੇ ਵੀ ਪੁਰਾਣੀਆਂ ਜਾਪਦੀਆਂ ਹਨ? ਇਹ ਪਾਠ ਇੱਕ ਭਾਵਨਾ ਲੜਕੀ ਜੋ ਛੇਵੀਂ ਜਮਾਤ ਵਿੱਚ ਪੜ੍ਹਦੀ ਹੈ, ਉਹ ਆਪਣੇ ਪਰਿਵਾਰ ਨਾਲ ਬਠਿੰਡੇ ਜਾ ਰਹੀ ਹੈ ਤੇ ਉਹ ਦਿੱਲੀ ਤੋਂ ਬਠਿੰਡੇ ਜਾ ਰਹੀ ਹੈ ਤੇ ਉਹਦੇ ਚਾਚਾ ਜੀ ਦੇ ਪੁੱਤਰ ਦਾ ਵਿਆਹ ਹੈ, ਜਿਹਨੂੰ ਉਹ ਦੇਖਣ ਜਾਇਆ ਕਰਦੀ ਹੈ। ਉਹ ਬਹੁਤ ਛੋਟੀ ਹੀ ਜਦੋਂ ਉਹ ਪਹਿਲੇ ਦਿੱਲੀ ਤੋਂ ਬਾਹਰ ਨਿਕਲੀ। ਹੁਣ ਉਹਨੂੰ ਕੁਛ ਵੀ ਯਾਦ ਨਹੀਂ ਉਸ ਦੇ ਸਫ਼ਰ ਦਾ, ਪਰ ਹੁਣ ਉਹ ਥੋੜ੍ਹੀ ਵੱਡੀ ਹੋ ਗਈ ਹੈ ਤੇ ਉਹ ਆਪਣੇ ਪਰਿਵਾਰ ਨਾਲ ਇੱਕ ਸੋਹਣੀ ਯਾਤਰਾ ਕਰ ਰਹੀ ਹੈ ਉਹਦੀ ਟ੍ਰੇਨ ਦੀ। ਤੇ ਇਸ ਟ੍ਰੇਨ ਵਿੱਚ ਉਹ ਯਾਤਰਾ ਵਿੱਚ ਕੀ ਕੀ ਦਿਖਦੀ ਹੈ, ਉਸ ਬਾਰੇ ਇਸ ਪਾਠ ਵਿੱਚ ਦੱਸਿਆ ਗਿਆ ਹੈ। ਦਿੱਲੀ ਜੰਕਸ਼ਨ ਤੋਂ ਉਹਦੀ ਟ੍ਰੇਨ 3 ਵਜੇ ਚੱਲ ਪੈਂਦੀ ਹੈ ਤੇ ਉਹ ਪਹਿਲੇ ਆਉਣ ਦੇ ਕਾਰਨ ਉਹ ਖਿੜਕੀਆਂ ਕੋਲ ਬੈਠ ਜਾਂਦੇ ਹਨ ਤੇ ਜਦੋਂ ਤੱਕ ਟ੍ਰੇਨ ਨਹੀਂ ਚੱਲਦੀ, ਤਦੋਂ ਤੱਕ ਟ੍ਰੇਨ ਵਿੱਚ ਕਾਫੀ ਚਹਿਲ ਪਹਿਲ ਹੁੰਦੀ ਰਹਿੰਦੀ ਹੈ, ਭੀੜ ਭੜੱਕਾ ਰਹਿੰਦਾ ਹੈ। ਉਹ ਪਹਿਲੇ ਆ ਗਏ ਸੀ, ਇਸ ਕਰਕੇ ਆਰਾਮ ਨਾਲ ਆਪਣੀਆਂ ਸੀਟਾਂ 'ਤੇ ਬੈਠ ਜਾਂਦੇ ਹਨ। ਕੁਛ 20 ਕੁ ਮਿੰਟਾਂ ਵਿੱਚ ਹੀ ਜਿਹੜੀ ਰੇਲ ਗੱਡੀ ਹੈ, ਜਿਹੜੀ ਟ੍ਰੇਨ ਹੈ, ਉਹ ਦਿੱਲੀ ਤੋਂ ਬਾਹਰ ਹੋ ਜਾਂਦੀ ਹੈ। ਭਾਰਤ ਦੀ ਰਾਜਧਾਨੀ ਭੀੜ ਭੜੱਕਾ ਅਤੇ ਰੌਲਾ ਰੱਪਾ ਪਿੱਛੇ ਰਹਿ ਗਿਆ। ਮੁਸਾਫਿਰ ਵੀ ਆਪਣੀਆਂ ਆਪਣੀਆਂ ਸੀਟਾਂ 'ਤੇ ਬੈਠ ਗਏ। ਕੁਛ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪਏ, ਕੁਝ ਚੁੱਪਚਾਪ ਆਪਣੇ ਗੋਡਿਆਂ 'ਤੇ ਹੱਥ ਰੱਖ ਕੇ ਬੈਠ ਗਏ ਅਤੇ ਕੁਛ ਆਪਣੇ ਰਸਾਲੇ ਪੜ੍ਹਨ ਲੱਗ ਗਏ। ਪਿਤਾ ਜੀ ਉਸ ਸੀਟ ਉੱਤੇ ਬੈਠੇ ਸਨ ਜਿੱਥੇ ਇੰਜਨ ਵੱਲ ਉਹਨਾਂ ਦੀ ਪਿੱਠ ਸੀ ਤੇ ਅੰਮੀ ਅਤੇ ਭਾਵਨਾ ਉਹਨਾਂ ਦੇ ਬਿਲਕੁਲ ਸਾਹਮਣੇ ਸਨ। ਤੇ ਪਿਤਾ ਜੀ ਨੇ ਭਾਵਨਾ ਨੂੰ ਕਿਹਾ ਕਿ ਬੱਚਿਆਂ ਵਾਸਤੇ ਇਹ ਸੀਟ ਸਹੀ ਨਹੀਂ, ਤੂੰ ਮੇਰੇ ਨਾਲ ਆ ਕੇ ਬੈਠ ਜਾ। ਤੇ ਭਾਵਨਾ ਬੜੀ ਹੈਰਾਨੀ ਨਾਲ ਪੁੱਛਦੀ ਹੈ ਕਿ ਇਸ ਸੀਟ ਵਿੱਚ, ਤੁਹਾਡੀ ਸੀਟ 'ਚ ਤੇ ਅੰਮੀ ਦੀ ਸੀਟ ਵਿੱਚ ਕੀ ਫਰਕ ਹੈ? ਤੇ ਪਿਤਾ ਜੀ ਉਹਨਾਂ ਨੂੰ ਸਮਝਾਉਂਦੇ ਹਨ, ਭਾਵਨਾ ਨੂੰ, ਕਿ ਇੰਜਨ ਦੇ ਧੂੰਏਂ ਵਿੱਚ ਪਿੱਛੇ ਵੱਲ ਨੂੰ ਉੱਡ ਰਿਹਾ ਹੈ, ਜਿਹੜਾ ਇੰਜਨ ਦਾ ਧੂੰਆਂ ਹੈ ਉਹ ਪਿੱਛੇ ਵੱਲ ਨੂੰ ਉੱਡੇ ਕਰਦਾ ਹੈ ਤੇ ਉਹਨਾਂ ਦੀਆਂ ਅੱਖਾਂ ਵਿੱਚ ਪੈਣ ਦਾ ਡਰ ਹੈ ਤੇ ਰੇਲ ਦੀ ਖਿੜਕੀ ਵਿੱਚੋਂ ਬਾਹਰ ਮੂੰਹ ਨਹੀਂ ਕੱਢਣਾ ਚਾਹੀਦਾ। ਪਰ ਇਸ ਸੀਟ ਤੋਂ ਜੇ ਤੁਸੀਂ ਗਲਤੀ ਨਾਲ ਮੂੰਹ ਬਾਹਰ ਕੱਢ ਵੀ ਲਿਆ ਤਾਂ ਇੰਜਨ ਦੇ ਕੋਲੇ ਦੇ ਕਿਣਕੇ ਤੇਰੀ ਗਿੱਚੀ ਵਿੱਚ ਵੱਜਣਗੇ। ਗਿੱਚੀ ਦਾ ਇੱਥੇ ਭਾਵ ਹੈ ਗਰਦਨ, ਸਿੱਧੇ ਮੂੰਹ ਉੱਤੇ ਨਹੀਂ। ਅੰਮੀ ਨੇ ਇਸ ਗੱਲ ਦੀ ਸਪਸ਼ਟੀ ਕੀਤੀ। ਨਾਵਲ ਬੈਗ ਵਿੱਚ ਹੈ ਕਿ ਟੋਕਰੀ ਵਿੱਚ? ਪਿਤਾ ਜੀ ਨੇ ਖੜ੍ਹੇ ਹੁੰਦਿਆਂ ਅੰਮੀ ਤੋਂ ਪੁੱਛਿਆ। ਟੋਕਰੀ ਵਿੱਚ ਹੈ, ਅੰਮੀ ਨੇ ਦੱਸਿਆ। ਮੇਰੀ ਕਹਾਣੀਆਂ ਦੀ ਪੁਸਤਕ ਵੀ ਕੱਢ ਦਿਓ, ਅੰਮੀ ਤੋਂ ਪਹਿਲਾਂ ਭਾਵਨਾ ਬੋਲ ਪਈ। ਤੇਰੀ ਪੁਸਤਕ ਤਾਂ ਮੈਂ ਬੈਗ ਵਿੱਚ ਪਾਈ ਹੀ ਨਹੀਂ, ਅੰਮੀ ਨੇ ਕਿਹਾ। ਪਿਤਾ ਜੀ ਦਾ ਨਾਵਲ ਦੇਖ ਕੇ ਮੈਂ ਵੀ ਆਪਣੀ ਪੁਸਤਕ ਬੈਗ ਵਿੱਚ ਪਾ ਲਈ ਸੀ, ਭਾਵਨਾ ਨੇ ਬੜੀ ਹੁਸ਼ਿਆਰੀ ਵਿੱਚ ਉੱਤਰ ਦਿੱਤਾ। ਮੈਨੂੰ ਉੱਨ ਦੀਆਂ ਤੇ ਸਲਾਈਆਂ ਫੜਾ ਦਿਓ, ਅੰਮੀ ਬੋਲੀ। ਗਰਮੀ ਘਟ ਰਹੀ ਸੀ ਤੇ ਠੰਡ ਵੱਧ ਰਹੀ ਸੀ, ਇਸ ਲਈ ਅੰਮੀ ਭਾਵਨਾ ਦੀ ਸਕੂਲ ਦੀ ਵਰਦੀ ਲਈ ਨਵੀਂ ਸਵੈਟਰ ਬੁਣ ਰਹੀ ਸੀ। ਪਿਤਾ ਜੀ ਨੇ ਇੱਕ ਪਲ ਕੁਝ ਸੋਚਿਆ, ਫਿਰ ਉਹਨਾਂ ਨੇ ਅੰਮੀ ਨੂੰ ਅੱਧ ਬਣਿਆ ਸਵੈਟਰ ਤਾਂ ਫੜਾ ਦਿੱਤਾ, ਪਰ ਪੁਸਤਕਾਂ ਨਾ ਕੱਢੀਆਂ, ਨਾ ਹੀ ਆਪਣੀ ਤੇ ਨਾ ਹੀ ਭਾਵਨਾ ਦੀ। ਉਹ ਭਾਵਨਾ ਕੋਲ ਬੈਠ ਗਏ ਅਤੇ ਬੋਲੇ, ਪੁਸਤਕਾਂ ਫੇਰ ਪੜ੍ਹਾਂਗੇ, ਪਹਿਲਾਂ ਬਾਹਰ ਦਾ ਨਜ਼ਾਰਾ ਦੇਖਾਂਗੇ। ਜਦੋਂ ਭਾਵਨਾ ਨੇ ਬਾਹਰ ਦੇਖਿਆ, ਸਭ ਤੋਂ ਪਹਿਲਾਂ ਉਸਦੀ ਨਜ਼ਰ ਤਾਰਾਂ ਉੱਤੇ ਪਈ। ਪਟੜੀ ਦੇ ਨਾਲ ਟੈਲੀਫੋਨ ਦੀਆਂ ਤਾਰਾਂ ਲੱਗੀਆਂ ਹੋਈਆਂ ਸਨ ਤੇ ਗੱਡੀ ਕਾਫੀ ਤੇਜ਼ ਚੱਲ ਰਹੀ ਸੀ। ਖੰਭਿਆਂ ਦੇ ਵਿਚਕਾਰ ਤਾਰਾਂ ਢਿੱਲੀਆਂ ਕਿਉਂ ਛੱਡ ਦਿੱਤੀਆਂ ਗਈਆਂ ਹਨ? ਤਾਰਾਂ ਠੀਕ ਤਰ੍ਹਾਂ ਕੱਸੀਆਂ ਵੀ ਨਹੀਂ ਕਿਸੇ ਨੇ, ਭਾਵਨਾ ਨੇ ਪਿਤਾ ਜੀ ਨੂੰ ਸ਼ਿਕਾਇਤ ਕਰਦੇ ਹੋਏ ਕਿਹਾ। ਨਹੀਂ ਪੁੱਤਰ, ਇਹ ਜਾਣਬੁੱਝ ਕੇ ਢਿੱਲੀਆਂ ਛੱਡੀਆਂ ਹਨ, ਪਿਤਾ ਜੀ ਨੇ ਦੱਸਿਆ। ਕਿਉਂ? ਭਾਵਨਾ ਨੇ ਹੈਰਾਨੀ ਨਾਲ ਪੁੱਛਿਆ। ਤੂੰ ਸਧਾਰਨ ਵਿਗਿਆਨ ਵਿੱਚ ਪੜ੍ਹਿਆ ਹੈ ਨਾ ਕਿ ਚੀਜ਼ਾਂ ਗਰਮ ਹੋ ਕੇ ਫੈਲਦੀਆਂ ਹਨ ਤੇ ਠੰਡੀਆਂ ਹੋ ਕੇ ਸੁੰਗੜਦੀਆਂ ਹਨ। ਸੁੰਗੜਦੀਆਂ ਦਾ ਮਤਲਬ ਹੁੰਦਾ ਕਿ ਇਕੱਠੀਆਂ ਹੋ ਜਾਂਦੀਆਂ ਹਨ। ਤੇ ਜੇ ਇਹ ਪੂਰੀਆਂ ਕੱਸੀਆਂ ਹੋਣਗੀਆਂ ਤਾਂ ਸਿਆਲ ਵਿੱਚ ਸੁੰਗੜ ਕੇ ਟੁੱਟ ਸਕਦੀਆਂ ਹਨ। ਐਨੇ ਨੂੰ ਭਾਵਨਾ ਦਾ ਧਿਆਨ ਇੱਕ ਖੇਤ ਵਿੱਚ ਕੰਮ ਕਰ ਰਹੀਆਂ ਔਰਤਾਂ ਵੱਲ ਗਿਆ। ਉਹਨਾਂ ਨੇ ਆਪਣੀਆਂ ਪਿੱਠਾਂ ਉੱਤੇ ਚਾਦਰਾਂ ਦੀਆਂ ਝੋਲੀਆਂ ਬੰਨ੍ਹੀਆਂ ਹੋਈਆਂ ਸਨ। ਉਹ ਬੂਟਿਆਂ ਤੋਂ ਕੁਝ ਤੋੜ-ਤੋੜ ਕੇ ਆਪਣੀਆਂ ਝੋਲੀਆਂ ਵਿੱਚ ਪਾ ਰਹੀਆਂ ਸਨ। ਪਿਤਾ ਜੀ ਨੇ ਦੱਸਿਆ ਕਿ ਉਹ ਕਪਾਹ ਦਾ ਖੇਤ ਹੈ ਤੇ ਔਰਤਾਂ ਖਿੜੀ ਹੋਈ ਕਪਾਹ ਚੁਗ ਰਹੀਆਂ ਹਨ। ਅੰਮੀ ਨੇ ਦੱਸਿਆ ਕਿ ਉਸ ਤੋਂ ਅੱਗੇ ਸੂਤੀ ਕੱਪੜਾ ਬਣਦਾ ਹੈ। ਅੰਮੀ ਦੀ ਗੱਲ ਹਜੇ ਮਸਾਂ ਪੂਰੀ ਹੋਈ ਸੀ ਕਿ ਭਾਵਨਾ ਬੋਲ ਉੱਠੀ, ਉਹ ਕੋਈ ਕੀ ਕਰ ਰਿਹਾ ਹੈ? ਇੱਕ ਕਿਸਾਨ ਖਾਲੀ ਖੇਤ ਵਿੱਚ ਹਲ ਵਾਹ ਰਿਹਾ ਸੀ। ਦੋ ਬਲਦ ਹਲ ਦੇ ਅੱਗੇ ਜੁੜੇ ਹੋਏ ਸਨ। ਪਿਤਾ ਜੀ ਨੇ ਸਮਝਾਉਂਦਿਆਂ ਕਿਹਾ, ਕਿਸਾਨ ਹਾੜ੍ਹੀ ਦੀ ਫਸਲ ਬੀਜਣ ਲਈ ਜ਼ਮੀਨ ਤਿਆਰ ਕਰ ਰਿਹਾ ਹੈ। ਹਲ ਵਾਹੁਣ ਨਾਲ ਜ਼ਮੀਨ ਦੀ ਸ਼ਕਤੀ ਚੂਸਣ ਵਾਲਾ ਵਾਧੂ ਘਾਹ-ਫੂਸ ਮਰ ਜਾਂਦਾ ਹੈ ਤੇ ਮਿੱਟੀ ਨਰਮ ਹੋ ਜਾਂਦੀ ਹੈ ਤੇ ਜਿਹੜੇ ਜਿਹਦੇ ਵਿੱਚ ਜੜ੍ਹਾਂ ਸੌਖੀਆਂ ਫੈਲ ਸਕਦੀਆਂ ਹਨ ਔਰ ਨਾਲੇ ਮਿੱਟੀ ਵਿੱਚ ਹਵਾ ਰਲ ਜਾਂਦੀ ਹੈ, ਜੋ ਜੜ੍ਹਾਂ ਦੀ ਖੁਰਾਕ ਦੇ ਕੰਮ ਆਉਂਦੀ ਹੈ। ਹਾੜ੍ਹੀ ਦੀ ਫਸਲ, ਉਹ ਕੀ ਹੁੰਦੀ ਹੈ? ਭਾਵਨਾ ਨੇ ਪੁੱਛਿਆ। ਜਿਨ੍ਹਾਂ ਫਸਲਾਂ ਨੂੰ ਸਿਆਲ ਚੜ੍ਹਨ ਤੋਂ ਮਗਰੋਂ ਬੀਜਿਆ ਜਾਂਦਾ ਹੈ ਅਤੇ ਹਾੜ੍ਹ ਚੜ੍ਹਦਿਆਂ ਵੱਢਿਆ ਜਾਂਦਾ ਹੈ, ਉਸ ਨੂੰ ਹਾੜ੍ਹੀ ਦੀਆਂ ਫਸਲਾਂ ਆਖਦੇ ਹਨ, ਤੇ ਪਿਤਾ ਜੀ ਨੇ ਦੱਸਿਆ। ਔਰ ਜਿਵੇਂ ਕਣਕ, ਛੋਲੇ, ਸਰ੍ਹੋਂ, ਅੰਮੀ ਨੇ ਉਦਾਹਰਨ ਦਿੱਤੀ। ਤੇ ਕਪਾਹ? ਇਹ ਹੋਰ ਇੱਕ ਫਸਲ ਦਾ ਨਾਂ ਲਿਆ ਭਾਵਨਾ ਨੇ। ਨਹੀਂ, ਕਪਾਹ ਤਾਂ ਸਾਉਣੀ ਦੀ ਫਸਲ ਹੈ। ਉਹ ਜੋ ਫਸਲਾਂ ਗਰਮੀ ਵਿੱਚ ਬੀਜੀਆਂ ਜਾਂਦੀਆਂ ਤੇ ਸਰਦੀਆਂ ਦੇ ਸ਼ੁਰੂ ਹੋਣ ਵਿੱਚ ਪ੍ਰਾਪਤ ਹੁੰਦੀਆਂ ਹਨ, ਉਹਨਾਂ ਨੂੰ ਸਾਉਣੀ ਦੀ ਫਸਲ ਕਿਹਾ ਜਾਂਦਾ ਹੈ। ਭਾਵਨਾ ਇੱਕਦਮ ਹੱਸ ਕੇ ਆਖਣ ਲੱਗੀ, "ਉਹ ਦੇਖੋ ਪਿਤਾ ਜੀ, ਇੱਕ ਕਾਂ ਗੱਡੀ ਨਾਲ ਦੌੜ ਲਾ ਰਿਹਾ ਹੈ।" ਸਾਰੇ ਰਾਹ ਭਾਵਨਾ ਬਾਹਰ ਕੁਦਰਤ ਵੱਲ, ਖੁੱਲ੍ਹੇ ਅੰਬਰ ਵੱਲ ਦੇਖਦੀ ਗਈ। ਲਗਾਤਾਰ ਕੁਝ ਨਾ ਕੁਝ ਬੋਲ ਰਹੀ ਸੀ ਤੇ ਭਾਂਤ-ਭਾਂਤ ਦੇ ਸਵਾਲ ਪੁੱਛ ਰਹੀ ਸੀ। ਪਿਤਾ ਜੀ ਵੀ ਤੇ ਅੰਮੀ ਜੀ ਵੀ ਉਸਦੇ ਪੁੱਛੇ ਸਵਾਲਾਂ ਦੇ ਉੱਤਰ ਦੇ ਰਹੇ ਸਨ। ਹੁਣ ਦਿਨ ਛਿਪ ਰਿਹਾ ਸੀ ਤੇ ਸੂਰਜ ਦਾ ਗੋਲਾ ਪਹਿਲੇ ਵਾਂਗ ਅੱਖਾਂ ਚੁੰਧੀਆਂ ਦੇਣ ਵਾਲਾ ਸਫੇਦ ਨਹੀਂ ਸੀ ਰਹਿ ਗਿਆ। ਉਸ ਦਾ ਰੰਗ ਸੁਨਹਿਰੀ ਹੋ ਗਿਆ ਸੀ, ਫਿਰ ਹਲਕਾ ਗੁਲਾਬੀ, ਅੰਤ ਵਿੱਚ ਉਹ ਗੂੜ੍ਹਾ ਗੁਲਾਬੀ ਹੋ ਗਿਆ। "ਸੂਰਜ ਕਿੰਨਾ ਸੋਹਣਾ ਹੋ ਗਿਆ ਹੈ," ਭਾਵਨਾ ਨੇ ਪ੍ਰਸ਼ੰਸਾ ਕੀਤੀ। "ਹਾਂ, ਇਹ ਸੋਨੇ ਦੇ ਥਾਲ ਵਾਂਗ ਲੱਗਦਾ ਹੈ," ਪਿਤਾ ਜੀ ਨੇ ਉਸਦੀ ਗੱਲ ਦੀ ਪੁਸ਼ਟੀ ਕੀਤੀ। "ਕਦੀ ਦੇਖਿਆ ਹੈ ਇੰਨਾ ਸੋਹਣਾ ਸੂਰਜ ਦਿੱਲੀ ਵਿੱਚ? ਵੱਡੇ ਸ਼ਹਿਰਾਂ ਵਿੱਚ ਕੁਦਰਤ ਦਾ ਆਨੰਦ ਨਹੀਂ ਮਿਲਦਾ।" ਇੰਨੇ ਨੂੰ ਪੰਛੀਆਂ ਦੀਆਂ ਡਾਰਾਂ ਦੀਆਂ ਡਾਰਾਂ ਦਿਖਾਈ ਦੇਣ ਲੱਗੀਆਂ। ਕਾਂ, ਘੁੱਗੀ, ਤੋਤੇ ਅਤੇ ਕਬੂਤਰ ਟੋਲੀਆਂ ਬਣਾ-ਬਣਾ ਕੇ ਉੱਡ ਰਹੇ ਸਨ। "ਇਹ ਇੰਨੇ ਕਿੱਥੋਂ ਆ ਗਏ?" ਭਾਵਨਾ ਹੈਰਾਨ ਹੋ ਗਈ। "ਇਹ ਆਪਣੇ-ਆਪਣੇ ਘਰਾਂ ਨੂੰ ਪਰਤ ਰਹੇ ਹਨ," ਪਿਤਾ ਜੀ ਨੇ ਦੱਸਿਆ। "ਜਿਵੇਂ ਤੇਰੇ ਪਿਤਾ ਜੀ ਸ਼ਾਮ ਨੂੰ ਕੰਮ ਕਰਨ ਪਿੱਛੋਂ ਦਫ਼ਤਰ ਤੋਂ ਮੁੜਦੇ ਹਨ, ਜਿਵੇਂ ਖੇਤਾਂ ਵਿੱਚੋਂ ਕਿਸਾਨ ਪੁਰਸ਼-ਇਸਤਰੀਆਂ ਘਰਾਂ ਲਈ ਚੱਲ ਪੈਂਦੇ ਹਨ, ਇਸ ਪ੍ਰਕਾਰ ਪੰਛੀ ਵੀ ਘਰਾਂ ਨੂੰ ਪਰਤ ਜਾਂਦੇ ਹਨ," ਅੰਮੀ ਨੇ ਗੱਲ ਖੋਲ੍ਹ ਕੇ ਸਮਝਾਈ। "ਕਿੱਥੇ ਨੇ ਇਹਨਾਂ ਦੇ ਘਰ?" ਭਾਵਨਾ ਨੇ ਪੰਛੀਆਂ ਦੇ ਘਰਾਂ ਦੀ ਗੱਲ ਸੁਣ ਕੇ ਸੋਚ ਵਿੱਚ ਪੈ ਗਈ। "ਇਹਨਾਂ ਦੇ ਆਪਣੇ-ਆਪਣੇ ਆਲ੍ਹਣੇ, ਦਰੱਖਤਾਂ 'ਤੇ, ਟਾਹਣੀਆਂ 'ਤੇ ਰਹਿਣ ਦੇ ਹੋਰ ਟਿਕਾਣੇ। ਉਹ ਇਹਨਾਂ ਘਰਾਂ ਵਿੱਚ ਹੀ ਰਹਿੰਦੇ ਹਨ," ਪਿਤਾ ਜੀ ਬੋਲੇ। ਸੂਰਜ ਛਿਪ ਗਿਆ, ਬਾਹਰ ਹਨੇਰਾ ਹੋ ਗਿਆ। ਬਠਿੰਡਾ ਵੀ ਨੇੜੇ ਆ ਗਿਆ। ਅੰਮੀ ਨੇ ਖੜ੍ਹੀ ਹੋ ਕੇ ਸਵੈਟਰ ਟੋਕਰੀ ਵਿੱਚ ਸੰਭਾਲ ਦਿੱਤਾ। ਸੀਟ ਉੱਤੇ ਬੈਠ ਕੇ ਉਹਨਾਂ ਨੇ ਭਾਵਨਾ ਨੂੰ ਬੁੱਕਲ ਵਿੱਚ ਲੈ ਲਿਆ ਅਤੇ ਪੁੱਛਿਆ, "ਕਿਹੋ ਜਿਹੀ ਲੱਗੀ ਪੁਸਤਕ, ਜੋ ਤੂੰ ਅੱਜ ਰੇਲ ਗੱਡੀ ਵਿੱਚ ਪੜ੍ਹੀ?" "ਤੁਹਾਡਾ ਸਵੈਟਰ ਬੁਣਦਿਆਂ ਦਾ ਧਿਆਨ ਨਹੀਂ ਰਿਹਾ। ਮੈਂ ਤਾਂ ਗੱਲਾਂ ਹੀ ਕੀਤੀਆਂ ਹਨ, ਪੁਸਤਕ ਤਾਂ ਪੜ੍ਹੀ ਹੀ ਨਹੀਂ, ਭਾਵਨਾ ਨੇ ਉੱਤਰ ਦਿੱਤਾ। ਨਹੀਂ ਪੁੱਤਰ, ਤੂੰ ਸਾਰੇ ਰਾਹ ਪੁਸਤਕ ਹੀ ਪੜ੍ਹੀ ਹੈ। ਕੁਦਰਤ ਇੱਕ ਵਿਸ਼ਾਲ ਪੁਸਤਕ ਹੈ, ਗਿਆਨ ਦਾ ਭੰਡਾਰ ਹੈ, ਪਿਤਾ ਜੀ ਨੇ ਭਾਵਨਾ ਦੇ ਸਿਰ 'ਤੇ ਹੱਥ ਫੇਰਦਿਆਂ ਕਿਹਾ। ਜਿਨ੍ਹਾਂ ਗੱਲਾਂ ਮਨੁੱਖ ਕੁਦਰਤ ਦੀ ਪੁਸਤਕ ਵਿੱਚੋਂ ਸਿੱਖ ਸਕਦਾ, ਉਹ ਕਿਸੇ ਪੁਸਤਕ ਵਿੱਚ ਨਹੀਂ ਸਿੱਖ ਸਕਦਾ, ਅੰਮੀ ਨੇ ਸਮਝਾਇਆ। ਹਾਂ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਮੈਂ ਤਾਂ ਅੱਜ ਬਹੁਤ ਸਾਰੀਆਂ ਨਵੀਆਂ ਗੱਲਾਂ ਸਿੱਖ ਲਈਆਂ ਹਨ, ਭਾਵਨਾ ਉਤਸ਼ਾਹ ਨਾਲ ਬੋਲੀ। ਫਿਰ ਉਹ ਖਿੜਕੀ ਵਿੱਚੋਂ ਬਠਿੰਡੇ ਦਾ ਚਾਨਣ ਦੇਖਣ ਲੱਗ ਪਈ। ਅੱਛਾ ਬੱਚੋ, ਤੁਹਾਨੂੰ ਕਿੱਦਾਂ ਦੀ ਲੱਗੀ ਇਹ ਸਾਰੀ ਕਹਾਣੀ? ਅੱਜ ਹੁਣ ਅਸੀਂ ਇਹਨਾਂ ਦੇ ਕੁਝ ਬੈਕ ਐਕਸਰਸਾਈਜ਼ ਕਰਦੇ ਹਾਂ। ਸਹੀ ਵਿਕਲਪ ਦੀ ਚੋਣ ਕਰੋ। ਭਾਵਨਾ ਕਿੱਥੇ ਜਾ ਰਹੀ ਸੀ? ਸਮਾਣਾ, ਫਿਰੋਜ਼ਪੁਰ ਜਾਂ ਬਠਿੰਡਾ? ਕਿੱਥੇ ਜਾਈ ਕਰਦੀ ਸੀ ਉਹ? ਬਠਿੰਡਾ। ਉਹ ਉੱਥੇ ਕਿਉਂ ਜਾ ਰਹੀ ਸੀ? ਆਪਣੇ ਚਾਚਾ ਜੀ ਦੇ ਜਨਮ ਦਿਨ ਜਾ ਰਹੀ ਸੀ, ਚਾਚੇ ਦੇ ਪੁੱਤਰ ਦੇ ਵਿਆਹ ਜਾਈ ਕਰਦੀ ਸੀ ਜਾਂ ਉਹਨਾਂ ਦੀ ਬਦਲੀ ਹੋ ਗਈ ਸੀ? ਚਾਚੇ ਦੇ ਪੁੱਤਰ ਦੇ ਵਿਆਹ। ਉਹ ਕਿੱਥੋਂ ਆ ਰਹੀ ਸੀ? ਚੰਡੀਗੜ੍ਹ ਤੋਂ, ਬੰਬਈ ਤੋਂ ਜਾਂ ਦਿੱਲੀ ਤੋਂ? ਦਿੱਲੀ ਤੋਂ। ਗੱਡੀ ਦਾ ਇੰਜਨ ਕਿਸ ਨਾਲ ਚੱਲਦਾ ਹੈ? ਕੋਲੇ ਨਾਲ, ਤੇਲ ਨਾਲ ਜਾਂ ਬਿਜਲੀ ਨਾਲ? ਉਹ ਚੱਲਦਾ ਹੈ ਕੋਲੇ ਨਾਲ। ਸਿੱਧੇ ਮੂੰਹ ਦਾ ਕੀ ਅਰਥ ਹੈ? ਸਿੱਧਾ ਮੂੰਹ ਉੱਪਰ, ਸਾਫ਼ ਗੱਲ ਕਰਨਾ, ਸੱਚ ਬੋਲਣਾ। ਸਿੱਧਾ ਮੂੰਹ ਉੱਪਰ। ਬਿਜਲੀ ਦੀਆਂ ਤਾਰਾਂ ਢਿੱਲੀਆਂ ਕਿਉਂ ਰੱਖੀਆਂ ਜਾਂਦੀਆਂ ਹਨ? ਤਾਂ ਕਿ ਉਹ ਪੂਰੀਆਂ ਆ ਸਕਣ, ਸਰਦੀਆਂ ਵਿੱਚ ਸੁੰਗੜ ਸਕਣ ਜਾਂ ਪੰਛੀ ਬੈਠ ਸਕਣ। ਇਹਦਾ ਦੂਸਰਾ ਪੁਆਇੰਟ ਸਹੀ ਹੋਏਗਾ ਕਿ ਸਰਦੀਆਂ ਵਿੱਚ ਸੁੰਗੜ ਸਕਣ। ਸਾਉਣੀ ਦੀ ਫਸਲ ਤੋਂ ਕੀ ਭਾਵ ਹੈ? ਜੋ ਸਾਉਣ ਵਿੱਚ ਕੱਟੀ ਜਾਵੇ, ਜੋ ਸਾਉਣ ਵਿੱਚ ਬੀਜੀ ਜਾਵੇ, ਜੋ ਗਰਮੀਆਂ ਵਿੱਚ ਬੀਜੀ ਜਾਵੇ ਤੇ ਸਰਦੀਆਂ ਵਿੱਚ ਕੱਟੀ ਜਾਏ। ਇਹ ਵਾਲਾ ਠੀਕ ਹੋਏਗਾ, ਜੋ ਗਰਮੀਆਂ ਵਿੱਚ ਬੀਜੀ ਜਾਵੇ ਤੇ ਸਰਦੀਆਂ ਵਿੱਚ ਕੱਟੀ ਜਾਵੇ। ਸ਼ਾਮ ਨੂੰ ਪੰਛੀ ਕਿੱਥੇ ਜਾਂਦੇ ਹਨ? ਖੇਤ ਵਿੱਚ ਚੁਗਣ, ਆਪਣੇ ਆਲ੍ਹਣਿਆਂ ਵਿੱਚ ਜਾਂ ਸ਼ਿਕਾਰ ਕਰਨ? ਆਪਣੇ ਆਲ੍ਹਣਿਆਂ ਵਿੱਚ। ਇਸ ਪਾਠ ਦੇ ਕੁਝ ਪ੍ਰਸ਼ਨ ਉੱਤਰ ਤੇ ਨਜ਼ਰ ਮਾਰਦੇ ਹਾਂ। ਭਾਵਨਾ ਨੇ ਰੇਲ ਦੇ ਡੱਬੇ ਵਿੱਚ ਕੀ ਦੇਖਿਆ? ਭਾਵਨਾ ਨੇ ਰੇਲ ਦੇ ਡੱਬੇ ਵਿੱਚ ਕਾਫੀ ਭੀੜ ਦੇਖੀ। ਉਸ ਨੂੰ ਛਿਪ ਰਿਹਾ ਸੂਰਜ ਕਿਹੋ ਜਿਹਾ ਲੱਗਿਆ? ਕੀ ਉਸ ਨੇ ਦਿੱਲੀ ਵਿੱਚ ਅਜਿਹਾ ਸੋਹਣਾ ਨਜ਼ਾਰਾ ਦੇਖਿਆ ਸੀ? ਭਾਵਨਾ ਨੂੰ ਸੂਰਜ ਬਹੁਤ ਹੀ ਸੋਹਣਾ ਲੱਗਿਆ। ਉਸ ਨੂੰ ਇੱਕ ਸੁਨਹਿਰੀ ਥਾਲ ਵਾਂਗ ਲੱਗਿਆ। ਉਸਨੇ ਕਦੇ ਵੀ ਅਜਿਹਾ ਨਜ਼ਾਰਾ ਦਿੱਲੀ ਵਿੱਚ ਨਹੀਂ ਦੇਖਿਆ। ਕੁਦਰਤ ਦੀ ਵਿਸ਼ਾਲ ਪੁਸਤਕ ਤੋਂ ਕੀ ਭਾਵ ਹੈ? ਜੋ ਗਿਆਨ ਅਸੀਂ ਕੁਦਰਤ ਤੋਂ ਲੈਂਦੇ ਹਾਂ, ਉਹ ਗਿਆਨ ਸਾਨੂੰ ਕਿਸੇ ਵੀ ਪੁਸਤਕ ਵਿੱਚ ਨਹੀਂ ਮਿਲਦਾ। ਇਸ ਲਈ ਇਸ ਪਾਠ ਵਿੱਚ ਕੁਦਰਤ ਦੀ ਨਜ਼ਾਰੇ ਨੂੰ ਜਾਂ ਕੁਦਰਤ ਦੀਆਂ ਜਿਹੜੀਆਂ ਚੀਜ਼ਾਂ ਅਸੀਂ ਸਿੱਖਦੇ ਹਾਂ, ਉਸ ਨੂੰ ਕੁਦਰਤ ਦੀ ਵਿਸ਼ਾਲ ਪੁਸਤਕ ਕਿਹਾ ਗਿਆ ਹੈ। ਹਾੜੀ ਤੇ ਸਾਉਣੀ ਦੀ ਫਸਲ ਤੋਂ ਕੀ ਭਾਵ ਹੈ? ਜੋ ਫਸਲ ਹਾੜ ਚੜ੍ਹਦਿਆਂ ਕੱਟੀ ਜਾਵੇ ਤੇ ਉਸ ਨੂੰ ਹਾੜੀ ਦੀ ਫਸਲ ਕਹਿੰਦੇ ਹਾਂ, ਤੇ ਜੋ ਫਸਲ ਜੋ ਫਸਲ ਸਰਦੀਆਂ ਸ਼ੁਰੂ ਹੁੰਦੇ ਕੱਟੀ ਜਾਵੇ, ਗਰਮੀਆਂ ਵਿੱਚ ਜਿਹੜੀ ਫਸਲ ਲੱਗਦੀ ਹੈ ਤਾਂ ਸਰਦੀਆਂ ਵਿੱਚ ਕੱਟੀ ਜਾਂਦੀ ਹੈ, ਉਸ ਨੂੰ ਸਾਉਣੀ ਦੀ ਫਸਲ ਕਹਿੰਦੇ ਹਾਂ। ਤੇ ਜਿਹੜੀ ਫਸਲ ਸਰਦੀਆਂ ਵਿੱਚ ਲੱਗਦੀ ਹੈ ਤੇ ਗਰਮੀਆਂ ਸ਼ੁਰੂ ਹੁੰਦੇ ਕੱਟੀ ਜਾਂਦੀ ਹੈ, ਉਸ ਨੂੰ ਅਸੀਂ ਹਾੜੀ ਦੀ ਫਸਲ ਕਹਿੰਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰਾ ਇਹ ਪਾਠ ਸਮਝ ਆ ਗਿਆ ਹੋਗਾ, ਕੁਐਸਚਨ ਆਨਸਰ ਵੀ ਸਮਝ ਆ ਗਏ ਹੋਣਗੇ। Thank you ਬੱਚੋ, ਬਾਏ ਬਾਏ, ਟੇਕ ਕੇਅਰ। ਅਗਰ ਕੋਈ ਵੀ ਡਾਊਟ ਹੋਏਗਾ ਤੇ ਕਮੈਂਟ ਵਿੱਚ ਜ਼ਰੂਰ ਲਿਖਿਓ।